ਮੈਜੋਰਿਟੀ ਦੇ ਨਾਲ ਬਣਾਈ ਕਿ ਅਸੀਂ ਸੋਚਦੇ ਸੀ ਕਿ ਤਕੜੇ ਹੋ ਕੇ ਪੰਜਾਬ ਦੀ ਹੱਕਾਂ ਦੀ ਲੜਾਈ ਲੜਨਗੇ, ਲੇਕਿਨ ਲੜਨਾ ਤਾਂ ਕੀ, ਇਹਨਾਂ ਦੀ ਤਾਂ ਰੀੜ੍ਹ ਦੀ ਹੱਡੀ ਤੱਕ ਲੱਗਦਾ ਨਹੀਂ ਹੈਗੀ। ਬਣਨ ਸਾਰ ਹੀ ਮੁੱਖ ਮੰਤਰੀ ਨੇ ਜਾ ਕੇ ਪਹਿਲੇ ਤਾਂ ਅੱਧਾ ਪੰਜਾਬ ਬੀਐਸਐਫ ਦੇ ਹਵਾਲੇ ਕਰਤਾ ਕਿ ਜੀ ਕਾਨੂੰਨ ਵਿਵਸਥਾ ਵਧੀਆ ਹੋ ਜਾਊਗੀ ਤੇ ਨਸ਼ੇ ਖਤਮ ਕਰਨ 'ਚ, ਕ੍ਰਾਸ ਬਾਰਡਰ ਨਸ਼ੇ ਦੇ ਨਾਲ ਲੜਾਈ ਲੜਨ ਜੋਗੇ ਹੋ ਜਾਵਾਂਗੇ। ਲੇਕਿਨ ਹੈਰਾਨੀ ਦੀ ਗੱਲ ਕਿ ਅੱਧਾ ਪੰਜਾਬ ਬੀਐਸਐਫ ਸੈਂਟਰ ਦੇ ਥੱਲੇ ਹੋਏ ਤੇ ਕਾਨੂੰਨ ਵਿਵਸਥਾ ਦੀ ਜਿਹੋ ਜਿਹੀ ਧੱਜੀਆਂ ਨੇ ਪੰਜਾਬ 'ਚ, ਕੋਈ ਕਿਸੇ ਕੋਨੇ 'ਚ ਹੁਣ ਤੱਕ ਘਰਾਂ 'ਚ ਵੀ ਸੁਰੱਖਿਅਤ ਨਹੀਂ ਹੈ, ਇਹੋ ਜਿਹਾ ਗੈਂਗਸਟਰਾਂ ਦਾ ਰਾਜ ਚੱਲ ਰਿਹਾ ਹੈ। ਤੇ ਨਸ਼ੇ ਜਿੰਨੇ ਕ੍ਰਾਸ ਬਾਰਡਰ ਆਏ ਨੇ after BSF has taken over, ਉਹ ਮੈਂ ਕਹਿ ਸਕਦੀ ਹਾਂ ਜਦ ਅਕਾਲੀ ਦਲ ਦੇ ਸਮੇਂ ਓਨੇ ਡਰੋਨ ਨਹੀਂ ਆਉਂਦੇ ਸੀ ਜਿੰਨੇ ਅੱਜ ਆ ਰਹੇ ਨੇ। ਸੋ ਸਭ ਤੋਂ ਪਹਿਲੇ ਕੰਪਰੋਮਾਈਜ਼ ਇਹਨੇ ਕੀਤਾ ਸਾਡੀ ਸਿਕਿਉਰਿਟੀ ਦੇ ਨਾਲ ਤੇ ਕ੍ਰਾਸ ਬਾਰਡਰ ਨਸ਼ੇ ਦੀ ਨਾਰਕੋ ਟੈਰਰਿਜ਼ਮ ਜਿਹੜੀ ਚੱਲ ਰਹੀ ਸੀ, ਉਹ ਪੂਰਾ ਸੈਂਟਰ ਦੇ ਹੱਥ ਤੇ ਬੀਐਸਐਫ ਨੂੰ ਦੇਤਾ, and they have totally failed to stop either gangster Raj or to stop cross border narco terrorism. ਉਹਦੇ ਬਾਅਦ ਲਗਾਤਾਰ ਜੇ ਮੈਂ ਚੰਡੀਗੜ੍ਹ ਦੀ ਵੀ ਗੱਲ ਕਰਾਂ, ਜਿਹੜਾ ਇੱਕ 60-40 ਰੇਸ਼ੋ 'ਚ ਇੱਥੇ ਜਿੰਨੇ ਵੀ ਆਫੀਸਰਸ ਹੁੰਦੇ ਸੀ ਪੰਜਾਬ ਤੇ ਹਰਿਆਣਾ 'ਚ 60-40 ਰੇਸ਼ੋ 'ਚ ਰਿਕਰੂਟ ਹੁੰਦੇ ਸੀ, ਕਿਉਂਕਿ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ, ਇਹ ਸਿਰਫ ਹਰਿਆਣੇ ਦੀ ਟੈਂਪਰੇਰੀ ਰਾਜਧਾਨੀ ਸੀ ਜਦੋਂ ਤਾਈਂ ਉਹਨਾਂ ਦੀ ਆਪਣੀ ਨਹੀਂ ਬਣ ਜਾਂਦੀ। ਲੇਕਿਨ ਲਗਾਤਾਰ ਸਰਕਾਰਾਂ ਨੇ ਸਾਡਾ ਹੱਕ ਮਾਰਿਆ ਹੈ ਤੇ ਇਹ ਸਰਕਾਰ ਨੇ ਤਾਂ, ਬੀਜੇਪੀ ਸਰਕਾਰ ਨੇ ਸਾਰੀ ਲਿਮਿਟਸ ਕ੍ਰਾਸ ਕਰਕੇ ਉਹ 60-40 ਰੇਸ਼ੋ ਖਤਮ ਕਰਕੇ ਇਹਨੂੰ ਇੱਕ ਨਾਰਮਲ ਯੂਟੀ ਬਣਾ ਕੇ, ਮਤਲਬ ਦੇਸ਼ ਦੇ ਜਿੱਥੋਂ ਮਰਜ਼ੀ ਅਫਸਰ ਆ ਕੇ ਹੁਣ ਚੰਡੀਗੜ੍ਹ 'ਚ ਉਹ ਕੰਮ ਕਰਦੇ ਆ, ਸਾਡਾ ਉਹ ਵੀ ਹੱਕ ਕਮਜ਼ੋਰ ਕੀਤਾ ਹੈ। ਆਮ ਆਦਮੀ ਸਰਕਾਰ ਨੇ ਉਹਦੇ ਖਿਲਾਫ ਵੀ ਪ੍ਰੋਟੈਸਟ ਨਹੀਂ ਕੀਤਾ। ਉਹਦੇ ਬਾਅਦ ਸਾਡੇ ਪਾਣੀਆਂ ਦੇ ਉੱਤੇ ਹੱਕ, ਉਹ ਵੀ ਤੁਸੀਂ ਸਾਰਿਆਂ ਨੇ ਦੇਖਿਆ ਬੀਬੀਐਮਬੀ ਵਿੱਚ ਕੀ ਹੋਇਆ। ਤੇ ਹੁਣ ਤਾਨਾਸ਼ਾਹੀ ਫਰਮਾਨ ਇੱਕ ਵਾਰ ਫੇਰ ਕਿ ਹਿਮਾਚਲ ਤੇ ਰਾਜਸਥਾਨ ਦੇ ਵੀ ਮੈਂਬਰ ਬਣਾਏ, then Rajasthan is not even a riparian state. ਉੱਥੇ ਪਹਿਲੇ ਸਾਡਾ ਮੈਂਬਰ ਕੱਢ ਕੇ ਬਾਹਰ ਮਾਰਿਆ, ਤਾਂ ਵੀ ਆਮ ਆਦਮੀ ਕੁਝ ਨਹੀਂ ਬੋਲਿਆ। ਤੇ ਹੁਣ ਇਹਨਾਂ ਨੇ ਫਰਮਾਨ ਜਾਰੀ ਕਰਤਾ, ਡੈਮਸ ਦਾ ਕੰਟਰੋਲ ਵੀ ਲੈ ਲਿਆ ਹੈਗਾ, ਜਿਹਦੇ ਕਰਕੇ ਮਿਸਮੈਨੇਜਮੈਂਟ ਕਰਕੇ ਜਿਹੋ ਜਿਹਾ ਪੰਜਾਬ ਆਦਾ ਡੁੱਬ ਗਿਆ ਤੁਹਾਡੇ ਸਾਰਿਆਂ ਦੇ ਸਾਹਮਣੇ। ਸੋ ਜਿੱਥੇ ਆਮ ਆਦਮੀ ਸਰਕਾਰ ਪੰਜਾਬ ਦੇ ਹੱਕਾਂ ਨੂੰ, ਇਹਨਾਂ ਨੂੰ ਪ੍ਰੋਟੈਕਟ ਕਰਨ 'ਚ ਟੋਟਲੀ ਭਗਵੰਤ ਮਾਨ ਤੇ ਉਹਦੀ ਸਰਕਾਰ ਫੇਲ ਹੋਈ ਹੈ। ਅੱਜ ਪੰਜਾਬ ਯੂਨੀਵਰਸਿਟੀ ਜਿਹੜੀ ਪੰਜਾਬ ਦੀ ਮਾਣ ਤੇ ਸ਼ਾਨ ਹੈ, ਇਹ ਤਕਰੀਬਨ 140 ਤੋਂ ਵੱਧ ਸਾਲ ਪੁਰਾਣੀ ਸਾਡੀ ਯੂਨੀਵਰਸਿਟੀ ਜਿਹੜੀ ਅਸੀਂ ਲਾਹੌਰ ਤੋਂ ਲੈ ਕੇ ਆਏ ਸੀਗੇ, ਪੰਜਾਬੀਆਂ ਦੇ ਪੈਸਿਆਂ ਦੇ ਨਾਲ ਇਹ ਯੂਨੀਵਰਸਿਟੀ ਇੱਥੇ ਬਣੀ, ਜਿੱਥੇ ਪੰਜਾਬ ਭਰ ਦੇ ਲੋਕੀ ਇੱਥੇ ਆ ਕੇ ਪੜ੍ਹਦੇ ਨੇ। ਇੱਥੇ ਵੱਡੇ ਵੱਡੇ ਭਾਵੇਂ ਪ੍ਰਧਾਨ ਮੰਤਰੀ ਵੀ ਇੱਥੋਂ ਪੜ੍ਹ ਕੇ ਗਏ ਨੇ। ਅੱਜ ਮੈਨੂੰ ਮਾਣ ਹੈ ਸੁਖਬੀਰ ਜੀ ਵੀ ਇਸ ਕਾਲਜ ਦੇ ਇੱਕ ਐਲਮਨਾਈ ਹੈਗੇ। ਤੇ ਇਹ ਇੱਕ ਪੰਜਾਬ ਦੀ ਪਹਿਚਾਨ ਹੈ, ਪੰਜਾਬ ਦੀ ਰੂਹ ਇੱਥੇ ਵਸਦੀ ਹੈ। ਤੇ ਹੁਣ ਇਹ ਸੈਂਟਰ ਦੀ ਸਰਕਾਰ ਨੇ ਸਿੱਧੇ ਪੰਜਾਬੀਆਂ ਦੇ ਹੋਂਦ ਦੇ ਉੱਤੇ ਅਟੈਕ ਕੀਤਾ ਹੈ, ਕਿਉਂਕਿ ਇਹ ਪੰਜਾਬ ਯੂਨੀਵਰਸਿਟੀ ਤਕਰੀਬਨ 200 ਹੋਰ ਕਾਲਜਸ ਨੂੰ ਵੀ ਇਹਦੇ ਨਾਲ ਅਫੀਲੀਏਟਡ ਹੈਗੇ, ਜਿਹਦਾ ਮਤਲਬ 2, 2.5, 3 ਲੱਖ ਬੱਚੇ ਸਿੱਧੇ ਇੰਪੈਕਟ ਹੁੰਦੇ ਨੇ। ਤੇ ਇਹ ਸੈਨੇਟ ਨੂੰ ਤੇ ਸਿੰਡੀਕੇਟ ਨੂੰ ਇੱਕ ਇਲੈਕਟਿਡ ਬਾਡੀ ਤੋਂ ਇੱਕ ਤਰੀਕੇ ਦੇ ਨਾਲ ਨੋਮੀਨੇਟਿਡ ਬਾਡੀ ਬਣਾਉਣ ਦਾ ਜਿਹੜਾ ਕੰਮ ਕੀਤਾ ਹੈ, ਸਿੱਧੇ ਤੇ ਸਿੱਧੇ ਇਹਨਾਂ ਨੇ ਆਪਣੇ ਆਰਐਸਐਸ ਦੇ ਸਟੂਜਸ ਬਿਠਾ ਕੇ ਇਹਨੂੰ ਟੇਕ ਓਵਰ ਕਰਨਾ ਹੈਗਾ। ਆਪਣੇ ਚਹੇਤਿਆਂ ਨੂੰ ਬਿਠਾ ਕੇ ਸਾਡਾ ਕਰਿਕੂਲਮ ਚੇਂਜ ਕਰਨਗੇ, ਪੂਰੀ ਦਖਲਅੰਦਾਜ਼ੀ ਕਰਨਗੇ ਤੇ ਆਉਣ ਵਾਲੇ ਸਮੇਂ 'ਚ ਪੰਜਾਬ ਦੀ ਪੰਜਾਬੀਅਤ ਦੀ ਰੂਹ ਇੱਥੇ ਜਿਹੜੀ ਵਸਦੀ ਹੈ, ਉਹਨੂੰ ਖਤਮ ਕਰਨ ਦਾ ਇੱਕ ਹੋਰ ਇਹ ਸੈਂਟਰ ਦੀ ਸਾਜ਼ਿਸ਼ ਹੈ। ਸਾਰੇ ਸਟੂਡੈਂਟਸ ਤੇ ਪੂਰਾ ਪੰਜਾਬ ਇਹਦੇ ਖਿਲਾਫ ਲੜਾਈ ਲੜੂਗਾ, ਕਿਉਂਕਿ ਹੁਣ ਆਮ ਆਦਮੀ ਦੇ ਉੱਤੇ ਕਿਸੇ ਨੂੰ ਕੌਨਫੀਡੈਂਸ ਨਹੀਂ ਕਿ ਇਹ ਸਾਡੇ ਹੱਕਾਂ ਦੀ ਕੋਈ ਵੀ ਰਾਖੀ ਕਰ ਸਕਦੀ ਹੈ। ਤੇ ਮੈਂ ਕੇਂਦਰ ਦੀ ਸਰਕਾਰ ਨੂੰ ਦੱਸਣਾ ਚਾਹਾਂਗੀ, ਜੇ ਕੋਈ ਮੈਨੂੰ ਸੁਣ ਰਿਹਾ है, मैं देश की सरकार को ये बताना जरूर चाहूंगी कि जैसे किसानों ने आपको झुकाया और वो काले कानून वापस कराए, तो वो तो बुजुर्ग किसान थे, उनके मगर ये नौजवान थे। आज ये नौजवान खड़े हो गए ਨੇ और इनके मगर इनकी खेतरी पार्टी इनके साथ खड़ी है, कंधे से कंधा लगा के। और जिस दिन खेतरी पार्टी, शिरोमणि अकाली दल और पंजाब का यूथ यूनाइट हो जाता है, तो आपको खैर नहीं। मैं हाथ बांध के आपको बेनती करती हूँ, जो आप यहाँ पे कर रहे हैं वो सरासर गलत है। 1.5 साल से किसी ने नहीं किया। आप इधर की सिंडिकेट और इधर की जो सेनेट है उसमें आप दखल अंदाजी ना करिए, टेक ओवर करने की कोशिश ना करिए, क्योंकि ये आपको बहुत महंगा पड़ेगा। ਔਰ ਮੈਂ ਇੱਥੇ ਦੇ ਸਟੂਡੈਂਟਸ ਨੂੰ ਸਾਰਿਆਂ ਨੂੰ ਮੈਂ ਵਿਸ਼ਵਾਸ ਦਿਲਾਨੀ ਹਾਂ ਕਿ ਤੁਹਾਡੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਤੁਹਾਡੇ ਨਾਲ ਖੜੀ ਹੈ। ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਤੁਹਾਡੇ ਨਾਲ ਆ ਕੇ ਤੁਹਾਡੇ ਧਰਨੇ 'ਚ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ, ਉਹਨਾਂ ਦੇ ਰੁਝੇਵਿਆਂ ਨੂੰ ਦੇਖਦੇ ਹੋਏ ਤੁਹਾਡੇ ਕੋਲ ਆਉਣ। ਤੇ ਇਹ ਲੜਾਈ ਜਿੰਨੇ ਤਕੜੇ ਹੋ ਕੇ ਤੁਸੀਂ ਲੜੋਗੇ, ਪਿੰਡ ਪਿੰਡ ਤੋਂ ਸਾਡੇ ਨੌਜਵਾਨ ਆ ਕੇ ਤੁਹਾਡੇ ਨਾਲ ਖੜਨਗੇ, ਜਦੋਂ ਤਾਈਂ ਆਹ ਫੈਸਲਾ ਵਾਪਸ ਨਹੀਂ ਲਿੱਤਾ ਜਾਂਦਾ। ਮੈਂ ਕੋਸ਼ਿਸ਼ ਕਰਾਂਗੀ ਕਿ ਇਹਨੂੰ ਪਾਰਲੀਮੈਂਟ 'ਚ ਵੀ ਰੇਜ਼ ਕਰਾਂ, ਮੰਤਰੀ ਤੋਂ ਵੀ ਟਾਈਮ ਮੰਗਾਂਗੀ, ਵਾਈਸ ਪ੍ਰੈਜ਼ੀਡੈਂਟ ਤੋਂ ਵੀ ਟਾਈਮ ਮੰਗਾਂਗੀ ਤੇ ਮੈਂ ਆਪਣੀ ਪਾਰਟੀ ਨੂੰ ਕਵਾਂਗੀ ਕਿ ਪ੍ਰਧਾਨ ਮੰਤਰੀ ਤੋਂ ਵੀ ਟਾਈਮ ਮੰਗਣ ਤੇ ਇਹ ਜਿਹੜਾ ਧੱਕਾ ਪੰਜਾਬ ਦੇ ਨਾਲ ਹੋਇਆ ਹੈ, ਸਾਡੇ ਪੰਜਾਬ ਯੂਨੀਵਰਸਿਟੀ ਦੇ ਨਾਲ ਹੋਇਆ ਹੈ, ਇਹ ਟੌਪ ਲੀਡਰਸ਼ਿਪ ਦੇ ਨੋਟਿਸ 'ਚ ਲਾਇਆ ਜਾਏ ਤੇ ਤਾਂ ਵੀ ਇਸ ਨੋਟੀਫਿਕੇਸ਼ਨ ਨੂੰ ਜੇ ਵਾਪਸ ਨਹੀਂ ਕੀਤਾ ਜਾਊਗਾ ਤੇ ਜ਼ਮੀਨ ਤੇ ਉਤਰ ਕੇ ਲੜਾਈ
ਇਹ ਜਿਹੜੀ ਯੂਨੀਵਰਸਿਟੀ ਬਣੀ ਹੈ ਨਾ ਜੀ, ਜਿਹਨੂੰ ਅਸੀਂ punjab university chandigarh ਕਹਿੰਦੇ ਆ, ਇਹਦੀਆਂ ਨੀਹਾਂ ਦੇ ਵਿੱਚ 10 ਲੱਖ ਪੰਜਾਬੀਆਂ ਦਾ ਲਹੂ ਜਿਹੜਾ ਉਹ ਡੁੱਲ੍ਹਿਆ ਹੋਇਆ ਹੈ, ਚਾਹੇ ਉਹ ਹਿੰਦੂ ਸੀ, ਚਾਹੇ ਉਹ ਸਿੱਖ ਸੀ, ਚਾਹੇ ਮੁਸਲਮਾਨ ਸੀ, ਕਿਉਂਕਿ 47 ਦੇ ਵਿੱਚ 10 ਲੱਖ ਲੋਕ ਜਿਹੜੇ ਆ ਉਹ ਮਾਰੇ ਗਏ ਸੀ। ਅਸੀਂ ਆਪਣੀ ਸਟੇਟ ਦੇ ਦੋ ਹਿੱਸੇ ਕਰਵਾਏ ਆ ਤੇ ਇਹ ਯੂਨੀਵਰਸਿਟੀ ਬਣੀ ਸੀ, ਅਸੀਂ ਬਣਾਈ ਸੀ ਯੂਨੀਵਰਸਿਟੀ। ਔਰ ਆਮ ਲੋਕਾਂ ਨੇ ਇਸ ਯੂਨੀਵਰਸਿਟੀ ਨੂੰ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਜਿਹੜਾ ਉਹ ਪਾਇਆ ਸੀ। ਤੇ ਹੁਣ ਅਸੀਂ ਆਸਾਨੀ ਦੇ ਨਾਲ ਇਹ ਯੂਨੀਵਰਸਿਟੀ ਜਿਹੜੀ ਹੈ ਉਹ ਕੇਂਦਰ ਦੇ ਹੱਥਾਂ ਦੇ ਵਿੱਚ ਜਿਹੜਾ ਹੈ ਉਹ ਕਿਵੇਂ ਜਾਣ ਦੇ ਦਿਆਂਗੇ? ਔਰ ਇਸ ਯੂਨੀਵਰਸਿਟੀ ਦੀ ਹੋਂਦ ਨੂੰ ਬਚਾਉਣ ਦੇ ਲਈ, ਇਸ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀਆਂ ਦੇ ਅਧਿਕਾਰਾਂ ਨੂੰ ਬਚਾਉਣ ਦੇ ਲਈ ਅਸੀਂ ਜਿਹੜਾ ਹੈ ਉਹ ਪਹਿਰੇਦਾਰੀ ਕਰਾਂਗੇ, ਡਟਵੀਂ ਜਿਹੜੀ ਹੈ ਉਹ ਲੜਾਈ ਲੜਾਂਗੇ। ਔਰ ਮੈਂ ਸਾਰੇ ਹੀ ਪੰਜਾਬ, ਹਰਿਆਣਾ, ਹਿਮਾਚਲ, ਜਿਹੜੇ ਵੀ ਇੱਥੇ ਵੱਖਰੀਆਂ ਵੱਖਰੀਆਂ ਸਟੇਟਾਂ ਦੇ ਨੌਜਵਾਨ ਪੜ੍ਹਦੇ ਆ, ਉਹਨਾਂ ਨੂੰ ਬਸ ਇਹੋ ਅਪੀਲ ਕਰਦਾ ਕਿ ਇਹ ਲੜਾਈ ਜਿੱਤਣੀ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਯੂਥ ਤਾਂ ਸਾਡਾ ਜਿਹੜਾ ਪਹਿਲੋਂ ਹੀ ਜਿਹੜਾ ਹੈ ਉਹ ਪੋਲਿਟਿਕਸ ਤੋਂ ਜਿਹੜਾ ਹੈ ਉਹ ਮੁਨਕਰ ਹੋ ਰਿਹਾ। ਬੁੱਢੇ ਬੁੱਢੇ ਸਾਰੇ ਜਿਹੜੇ ਨੇ ਉਹ ਪੋਲਿਟਿਕਸ ਚਲਾ ਰਹੇ ਨੇ ਔਰ ਮੁਲਕ ਦਾ ਇਹਨਾਂ ਬੁੱਢਿਆਂ ਨੇ ਬੇੜਾ ਜਿਹੜਾ ਉਹ ਗਰਕ ਕਰ ਦਿੱਤਾ ਹੈ। ਔਰ ਅਸੀਂ ਚਾਹੁੰਦੇ ਹਾਂ ਕਿ ਨੌਜਵਾਨ ਜਿਹੜੇ ਹੈ ਉਹ ਪੋਲਿਟਿਕਸ ਦੇ ਵਿੱਚ ਆਉਣ ਤੇ ਇਹ ਜਿਹੜੀਆਂ ਸਿੰਡੀਕੇਟ ਦੀਆਂ ਚੋਣਾਂ ਜਿਹੜੀਆਂ ਹੈਗੀਆਂ, ਇਹ ਨੌਜਵਾਨਾਂ ਨੂੰ ਪੋਲਿਟਿਕਸ ਸਿੱਖਣ ਦਾ ਇੱਕ ਬਹੁਤ ਵਧੀਆ ਜਿਹੜਾ ਪਲੇਟਫਾਰਮ ਮੁਹੱਈਆ ਕਰਵਾਉਂਦੀਆਂ। ਤੇ ਮੈਨੂੰ ਲੱਗਦਾ ਕਿ ਕੇਂਦਰ ਸਰਕਾਰ ਜਿਹੜਾ ਹੈ ਉਹ ਯੂਨੀਵਰਸਿਟੀ ਚੋਣਾਂ ਤੋਂ ਜਿਹੜਾ ਵਿਦਿਆਰਥੀਆਂ ਨੂੰ ਪਾਸੇ ਕਰਕੇ, ਉਹਨਾਂ ਦੇ ਅਧਿਕਾਰਾਂ ਨੂੰ ਪਾਸੇ ਕਰਕੇ ਇੱਕ ਕਿਸਮ ਦਾ ਸਿਆਸਤ ਦੇ ਵਿੱਚ ਨੌਜਵਾਨਾਂ ਦਾ ਦਾਖਲਾ ਜਿਹੜਾ ਹੈ ਉਹ ਬੰਦ ਕਰਨਾ ਚਾਹ ਰਹੀ ਹੈ। ਇਹ ਕਿਸੇ ਕੀਮਤ ਦੇ ਉੱਤੇ ਬਰਦਾਸ਼ਤ ਨਹੀਂ ਕੀਤਾ ਜਾਊਗਾ। 10 ਤਰੀਕ ਨੂੰ ਜਿਹੜਾ ਵੀ ਪ੍ਰੋਗਰਾਮ ਇਸ ਯੂਨੀਵਰਸਿਟੀ ਦੇ ਨੌਜਵਾਨਾਂ ਨੇ ਉਲੀਕਿਆ, ਅਸੀਂ ਉਸ ਪ੍ਰੋਗਰਾਮ ਦੇ ਵਿੱਚ ਜਿੰਦ ਜਾਨ ਦੇ ਨਾਲ ਜਿਹੜਾ ਹੈ ਉਹ ਸ਼ਮੂਲੀਅਤ ਕਰਾਂਗੇ।
ਗਿਆਨੀ ਜੀ, ਕਿਹੜੇ ਬਜ਼ੁਰਗ ਨੇ ਜਿਹੜੇ ਦੇਸ਼ ਚਲਾ ਰਹੇ, ਪ੍ਰਧਾਨ ਮੰਤਰੀ ਨੂੰ ਕੋਟ ਕਰ ਰਹੇ ਹੋ?
ਸਾਰੇ ਹੀ ਜਿੰਨੇ ਤੁਸੀਂ ਦੇਖੋ 80% ਬੁੱਢੇ, 90% ਬੁੱਢੇ ਨੇ ਜੀ, 90%। ਤੁਸੀਂ ਹਰ ਸਟੇਟ ਵਾਈਜ਼ ਵੀ ਦੇਖੀਏ ਤਾਂ 90% ਬੁੱਢੇ ਆ। ਹੁਣ ਜੇ ਭਾਰਤ ਨੇ ਜੇ ਤਰੱਕੀ ਕਰਨੀ ਹੈ, ਜੇ ਸਟੇਟਾਂ ਨੇ ਤਰੱਕੀ ਕਰਨੀ ਹੈ, ਤੇ ਨੌਜਵਾਨਾਂ ਨੂੰ ਪੋਲਿਟਿਕਸ ਦੇ ਵਿੱਚ ਆਉਣਾ ਪਏਗਾ, ਚਾਹੇ ਉਹ ਲੜਕੀਆਂ ਹੋਣ, ਚਾਹੇ ਉਹ ਲੜਕੇ ਹੋਣ।
ਗਿਆਨੀ ਜੀ, ਤੁਸੀਂ ਖੁਦ ਵੀ ਆਓਗੇ 10 ਨੂੰ?
ਬਿਲਕੁਲ ਜੀ, ਸਾਡੇ ਜਿਹੜੇ ਤਿੰਨ ਇੱਥੇ ਅਹੁਦੇਦਾਰ ਨੇ ਉਹ ਇੱਥੇ ਬੈਠੇ ਨੇ, ਉਹ ਹਰ ਪੱਖ ਤੋਂ ਅਸੀਂ ਸਹਿਯੋਗ ਜਿਹੜਾ ਹੈ ਇਸ ਪ੍ਰੋਗਰਾਮ ਦੇ ਲਈ ਦਿਆਂਗੇ।
ਪ੍ਰਧਾਨ ਜੀ, ਜਿਸ ਤਰੀਕੇ ਨਾਲ ਅੱਜ ਬੀਜੇਪੀ ਨੇ ਬਿਆਨ ਦਿੱਤਾ, ਉਹ ਕਹਿੰਦੇ ਵੀ ਪਹਿਲਾਂ ਸਟੇਟ ਔਰ ਕੇਂਦਰ ਸਰਕਾਰ ਦਾ 60-40 ਦਾ ਰੇਸ਼ੋ ਸੀ, ਲੇਕਿਨ ਜਿਹੜੀ ਪੰਜਾਬ ਸਰਕਾਰ ਹੈ ਉਹ 3 ਸਾਲ ਤੋਂ 20% ਦੇ ਹਿਸਾਬ ਦੇ ਨਾਲ ਰੇਸ਼ੋ ਦੇ ਰਹੀ ਹੈ। ਜੇਕਰ ਪੰਜਾਬ ਨੂੰ ਚਾਹੁੰਦੇ ਤਾਂ ਪੰਜਾਬ ਰੱਖ ਲਵੇ ਯੂਨੀਵਰਸਿਟੀ।
ਦੇਖੋ, ਕਿਤੇ ਨਾ ਕਿਤੇ ਪੰਜਾਬ ਸਰਕਾਰ ਦੀਆਂ ਵੀ ਗਲਤੀਆਂ ਰਹੀਆਂ ਨੇ, ਚਾਹੇ ਉਹ ਸਰਕਾਰ ਪਿਛਲੀਆਂ ਸਰਕਾਰਾਂ ਸੀ, ਚਾਹੇ ਉਹ ਮੌਜੂਦਾ ਸਰਕਾਰ ਹੈ। ਇਹਨਾਂ ਨੇ ਵੀ ਯੂਨੀਵਰਸਿਟੀ ਤੋਂ ਆਪਣਾ ਜਿਹੜਾ ਹੱਕ ਜਿਹੜਾ ਜਾਂ ਚੰਡੀਗੜ੍ਹ ਤੋਂ ਹੱਕ ਜਿਹੜਾ ਹੈ ਉਹ ਇੱਕ ਕਿਸਮ ਦਾ ਛੱਡਿਆ, ਚਲਾਕੀ ਦੇ ਨਾਲ ਛੱਡਿਆ, ਚੁਸਤੀ ਦੇ ਨਾਲ ਛੱਡਿਆ, ਬੇਈਮਾਨੀ ਦੇ ਨਾਲ ਛੱਡਿਆ। ਲੇਕਿਨ ਇਹ ਕਹਿਣ ਤੋਂ ਗੁਰੇਜ਼ ਨਹੀਂ ਕਿ ਇਹਨਾਂ ਸਟੇਟਾਂ ਦੀ ਵੀ ਜਿਹੜੀ ਖਾਸ ਤੌਰ ਤੇ ਪੰਜਾਬ ਸਰਕਾਰ ਦੀ ਵੀ ਗਲਤੀ ਹੈ, ਪਿਛਲੀਆਂ ਸਰਕਾਰਾਂ ਦੀ ਵੀ ਹੋਣ ਵਾਲੀ ਦੀ।
ਪ੍ਰਧਾਨ ਜੀ, ਪੰਥਕ ਧਿਰਾਂ ਕਿਵੇਂ ਜ਼ਿੰਮੇਵਾਰੀ ਨਿਭਾਉਣਗੀਆਂ ਇਸ ਯੂਨੀਵਰਸਿਟੀ ਪੰਜਾਬ ਨੂੰ?
ਜੋ ਵੀ ਸਾਡੀ ਜ਼ਿੰਮੇਵਾਰੀ ਇਹ ਨੌਜਵਾਨ ਲਾਉਣਗੇ, ਅਸੀਂ ਨਿਭਾਵਾਂਗੇ।
ਅੱਜ ਕੀ ਵਿਚਾਰ ਚਰਚਾ ਹੋਈ ਹੈ ਜੀ?
ਬਸ ਇਹੋ ਹੀ ਹੈ ਕਿ ਉਹਨਾਂ ਨੇ ਸਹਿਯੋਗ ਮੰਗਿਆ, ਅਸੀਂ ਸਹਿਯੋਗ ਦੇਣ ਦੇ ਲਈ ਉਹਨਾਂ ਨੂੰ ਹਮਾਇਤ ਦਿੱਤੀ।
ਇਹ ਹਮਲਾ ਹੈਗਾ, ਮਾਨਸਿਕਤਾ ਡਿਕਟੇਟਰਸ਼ਿਪ ਵਾਲੀ ਹੈ। ਜਿਹੜਾ ਇੰਟਰਨਲ punjab university ਦਾ ਇੰਟਰਨਲ ਸਿਸਟਮ ਹੈ ਸੈਨੇਟ ਦਾ, ਇਲੈਕਸ਼ਨਸ ਦਾ, ਉਹ 59 ਸਾਲ ਪੁਰਾਣਾ ਹੈਗਾ। ਉਹਨੂੰ ਸਾਰੇ ਨੂੰ ਤਹਿਸ ਨਹਿਸ ਕਰਕੇ ਇੱਕ ਡਿਕਟੇਟਰਸ਼ਿਪ ਵਾਲਾ ਰਵੱਈਆ ਜਿਹੜਾ ਉਹ ਬੀਜੇਪੀ ਦੀ ਸਰਕਾਰ ਦਾ ਹੈਗਾ। ਔਰ ਮੈਂ ਸਮਝਦਾ ਕਿ ਇਹ ਰਿਸਟੋਰ ਹੋਣਾ ਚਾਹੀਦਾ। ਇਹ ਇਕੱਲਾ ਇੱਥੇ ਨਹੀਂ ਹੈ, ਚਾਹੇ ਬੀਬੀਐਮਬੀ ਦੀ ਗੱਲ ਹੋਵੇ, ਡੈਮ ਸੇਫਟੀ ਐਕਟ ਲਿਆ ਕੇ, ਚਾਹੇ ਨੈਸ਼ਨਲ ਐਜੂਕੇਸ਼ਨ ਪਾਲਿਸੀ ਹੋਵੇ, ਇਹ ਹੌਲੀ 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 ਪੰਜਾਬ ਨੂੰ ਬਿਲਕੁਲ ਬੌਨਾ ਕੀਤਾ ਜਾ ਰਿਹਾ ਤਾਂ ਕਿ ਡੈਮੋਕ੍ਰੈਟਿਕਲੀ ਇਲੈਕਟਡ ਜਿਹੜਾ ਆ ਸਿਸਟਮ ਆ ਉਹ ਬਿਲਕੁਲ ਸਕਵੀਜ਼ ਕਰਕੇ ਤੇ ਉਹਨੂੰ ਛੋਟਾ ਕਰਕੇ ਤੇ ਇਹ ਅਸੀਂ ਹੌਲੀ ਹੌਲੀ ਇਹਨੂੰ ਖਰਾਬ ਕਰੀਏ। ਇਸ ਮਾਨਸਿਕਤਾ ਦੇ ਨਾਲ ਬੀਜੇਪੀ ਜਿਹੜੀ ਆ ਇਹ ਚੱਲ ਰਹੀ ਆ। ਔਰ ਉਹਦੇ ਵਿੱਚ ਮੈਂ ਤਾਂ ਪਿਛਲੇ ਸਮੇਂ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਵੀ ਇਹ ਗੱਲ ਕੀਤੀ ਸੀ ਕਿ ਆਪਾਂ ਜਿਹੜੀ ਨੈਸ਼ਨਲ ਐਜੂਕੇਸ਼ਨ ਪਾਲਿਸੀ ਆ ਉਹਨੂੰ ਕਿਉਂ ਨਹੀਂ ਵਿਧਾਨ ਸਭਾ 'ਚ ਲਿਜਾ ਕੇ ਰਿਜੈਕਟ ਕਰਦੇ।
BBMB ਦੇ ਸਬੰਧ ਦੇ ਵਿੱਚ ਆਪਾਂ ਕਿਉਂ ਨਹੀਂ ਡੈਮ ਸੇਫਟੀ ਐਕਟ ਜਿਹੜਾ ਪੰਜਾਬ ਦਾ ਆਪਣਾ ਲੈ ਕੇ ਆਉਂਦੇ? ਲੇਕਿਨ ਭਗਵੰਤ ਮਾਨ ਜੀ ਨੇ ਇਹ ਗੱਲ ਐਡਮਿਟ ਕੀਤੀ ਸੀ ਕਿ ਅਸੀਂ ਲੈ ਕੇ ਆਵਾਂਗੇ, ਬਟ ਉਹਦੇ ਤੇ 1% ਵੀ ਕਿਤੇ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਸੋ ਇਹ ਇੱਕ ਬਹੁਤ ਵਧੀਆ ਇਸ ਜਥੇਬੰਦੀ ਦਾ ਉਪਰਾਲਾ ਤੇ ਸਾਨੂੰ ਜਿਸ ਤਰ੍ਹਾਂ ਅਸੀਂ ਕਿਸਾਨ ਮਸਲਿਆਂ ਦੇ ਉੱਤੇ ਇਕੱਠੇ ਹੋ ਕੇ ਲੜੇ ਸੀ, ਮੈਨੂੰ ਲੱਗਦਾ across the party line, across ਦਾ ਜਥੇਬੰਦੀਆਂ, ਮੈਨੂੰ ਲੱਗਦਾ ਹਰ ਬੰਦੇ ਨੂੰ ਇਹਦੇ 'ਚ ਯੋਗਦਾਨ ਪਾਉਣਾ ਚਾਹੀਦਾ ਤਾਂ ਕਿ ਇਹ ਜਿਹੜੀਆਂ ਹੌਲੀ ਹੌਲੀ ਸਾਡੇ ਤੇ ਵਾਰ ਕੀਤੇ ਜਾ ਰਹੇ ਆ, ਉਹਦੇ ਵਿੱਚੋਂ ਅਸੀਂ ਨਿਕਲ ਵੀ ਸਕੀਏ ਔਰ ਜਿਹੜਾ ਡੈਮੋਕ੍ਰੈਟਿਕ ਸੈਟਅਪ ਆ ਉਹਨੂੰ ਅੱਗੇ ਵੀ ਵਧਾ ਸਕੀਏ।
ਪ੍ਰਗਟ ਜੀ, ਬੀਜੇਪੀ ਨੇ ਕਿਹਾ ਵੀ ਰਿਫਾਰਮਸ ਕਮੇਟੀ ਜਿਹੜੀ ਆ ਉਹ 3 ਸਾਲ ਪਹਿਲਾਂ ਦੀ ਰਿਪੋਰਟ ਸੌਂਪੀ ਸੀ, ਉਦੋਂ ਭਗਵੰਤ ਮਾਨ ਜੀ ਹੋਰਾਂ ਨੇ ਕੁਝ ਨਹੀਂ ਕਿਹਾ, ਹੁਣ ਕੋਈ ਨੋਟੀਫਿਕੇਸ਼ਨ ਜਾਰੀ ਹੋਇਆ ਨਾ ਤਾਂ ਉਸ ਤੋਂ ਬਾਅਦ ਸੈਨੇਟ ਮੈਂਬਰ ਦੇ ਤੌਰ ਤੇ ਕੋਈ ਮੀਟਿੰਗ ਕੀਤੀ ਹੈ, ਨਾ ਹੀ ਮੀਟਿੰਗ 'ਚ ਹਾਜ਼ਰ ਹੋਇਆ। ਉਹ ਤੇ ਕੀ ਕਹਿਣਾ ਤੁਹਾਡਾ?
ਦੇਖੋ, ਮੈਂ ਤਾਂ ਹੁਣ ਭਗਵੰਤ ਮਾਨ ਜੀ ਬਾਰੇ ਤਾਂ ਕੁਝ ਨਹੀਂ ਕਹਿ ਸਕਦਾ, ਕਿਉਂਕਿ ਅਸਲੀ ਗੱਲ ਹੈ ਸਟੇਜ ਤੇ ਸਟੇਟ ਦਾ ਫਰਕ ਹੈਗਾ ਬਹੁਤ। ਤੇ ਉਹ ਵਿਚਾਰੇ ਸਟੇਜ ਚਲਾਉਂਦੇ ਹੈਗੇ ਆ ਤੇ ਚੁਟਕਲੇ ਚਟਕਲੇ ਸੁਣਾ ਕੇ, ਦੇਖੋ ਲੋਕੀ ਵੀ ਇਹਨਾਂ ਚੀਜ਼ਾਂ 'ਚ ਖੁਸ਼ ਰਹਿੰਦੇ ਆ। ਲੋਕੀ ਵੀ ਦੇਖੋ, ਸੁਹਿਰਦਤਾ ਦੇ ਨਾਲ ਅੱਗੇ ਵਧਣ ਦੀ ਜ਼ਰੂਰਤ ਹੈ। ਮੈਂ ਬਹੁਤ ਇਹੋ ਜਿਹੇ ਲੀਡਰ ਦੇਖਦਾ ਜਿਹੜੇ ਗੱਲਾਂ ਗੁੱਲਾਂ ਸੁਣਾ ਕੇ ਅਸਲੀਅਤ ਦੇ ਉੱਤੋਂ ਕਿਤੇ ਪਰਦਾ ਪਾਉਂਦੇ ਆ, ਕਿਤੇ ਪਰਦਾ ਚੱਕ ਦਿੰਦੇ ਆ। ਮੈਂ ਤਾਂ ਸੱਚੀ ਗੱਲ ਆ, ਮੈਨੂੰ ਇੰਨਾ ਅਫਸੋਸ ਹੋਇਆ ਆ ਜਿਹੜੀ ਤਰਨਤਾਰਨ ਦੀ ਇਲੈਕਸ਼ਨ ਆ, ਅਕ੍ਰੋਸ ਦਾ ਪਾਰਟੀ ਲਾਈਨ ਕਿਸੇ ਨੇ ਤਰਨਤਾਰਨ ਦੀ ਗੱਲ ਹੀ ਨਹੀਂ ਕੀਤੀ, ਕਿਸੇ ਨੇ ਤਰਨਤਾਰਨ ਬਾਰੇ ਪੁੱਛਿਆ ਹੀ ਨਹੀਂ। ਮੈਨੂੰ ਇੱਕ ਲੀਡਰ ਨੇ ਪੁੱਛਿਆ ਵੀ ਯਾਰ ਇਹ ਲੋਕੀ ਚੁੱਪ ਕਿਉਂ ਹੋ ਗਏ, ਵੀ 75-80% ਲੋਕੀ ਦੱਸਦੇ ਨਹੀਂ। ਮੈਂ ਕਿਹਾ ਪਿਛਲੇ 5 ਦਹਾਕਿਆਂ ਤੋਂ ਜਾਂ ਤਾਂ ਇਹ ਕੁੱਟੇ ਗਏ ਤੇ ਜਾਂ ਮਾਰੇ ਗਏ, ਚਾਹੇ ਸਟੇਟ ਦੀਆਂ ਜਥੇਬੰਦੀਆਂ ਸੀ, ਚਾਹੇ ਦੇਸ਼ ਦੀਆਂ ਏਜੰਸੀਆਂ ਸੀ, ਚਾਹੇ ਸਟੇਟ ਦੀਆਂ ਏਜੰਸੀਆਂ ਸੀ। ਅਸਲੀ ਗੱਲ ਹੈ ਉਹਨਾਂ ਦੀ ਕਦੀ ਕਿਸੇ ਨੇ ਸਾਰ ਲਈ, ਉਹਨਾਂ ਦਾ ਐਜੂਕੇਸ਼ਨ ਸਿਸਟਮ ਦੀ ਕਿਸੇ ਨੇ ਗੱਲ ਕੀਤੀ? ਉਹਨਾਂ ਦੇ ਬੱਚੇ ਵੀ ਚਾਹੁੰਦੇ ਆ ਯਾਰ, ਉਹ ਇੰਨੀ ਬਹਾਦਰ ਕੌਮ ਜਿਹੜੀ ਉੱਥੋਂ ਗੁਰੂ ਅਰਜਨ ਦੇਵ ਜੀ ਦੀ ਜਿਹੜੇ ਸ਼ਾਂਤੀ ਦੇ ਪੁੰਜ ਸੀ ਔਰ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੇ ਖੰਡੇ ਦੇ ਨਾਲ ਲਾਈਨ ਮਾਰ ਦਿੱਤੀ ਸੀ ਜਦੋਂ 1757 ਦੇ ਵਿੱਚ ਜਿਹੜਾ ਹਰਮੰਦਰ ਸਾਹਿਬ ਦੇ ਉੱਤੇ ਅਟੈਕ ਹੋਇਆ ਸੀ, ਇਹ ਉਹ ਧਰਤੀ ਸੀ। ਲੇਕਿਨ ਅੱਜ ਹੌਲੀ ਹੌਲੀ ਲੋਕੀ ਚੁੱਪ ਹੋ ਗਏ। ਇਹ ਚੁੱਪ ਅਸਲੀ ਗੱਲ ਹੈ ਹੌਲੀ ਹੌਲੀ ਸਾਨੂੰ ਕਰਾ ਰਹੇ ਆ ਤੇ ਸਾਨੂੰ ਖੜਨ ਦੀ ਜ਼ਰੂਰਤ ਹੈ, ਇਕੱਠੇ ਹੋ ਕੇ ਖੜਨ ਦੀ ਜ਼ਰੂਰਤ ਹੈ ਤਾਂ ਕਿ ਸਾਡਾ ਪੰਜਾਬ ਔਰ ਸਾਡਾ ਦੇਸ਼, ਕਿਉਂਕਿ ਅਸੀਂ ਤਾਂ ਦੇਸ਼ ਦੇ ਵਿੱਚ ਕੰਟਰੀਬਿਊਟ ਕਰਦੇ ਆ ਯਾਰ, 80% ਸ਼ਹਾਦਤਾਂ ਦੇਤੀਆਂ, ਹੁਣ ਕਿਉਂ ਹੌਲੀ ਹੌਲੀ ਸਾਨੂੰ ਛੋਟਾ ਛੋਟਾ ਕਰੀ ਜਾਣ ਡਏ ਹੋ? ਕਿੱਥੇ ਲਾਹੌਲ ਸਪੀਤੀ ਤੋਂ ਲੈ ਕੇ ਤੇ ਕਿੱਥੇ ਖੈਬਰ ਦਰੇ ਤੱਕ ਸੀ, ਤੇ ਹੁਣ ਜਿੱਥੇ ਕੁ ਹੈਗੇ ਆ ਉੱਥੋਂ ਵੀ ਸਾਨੂੰ ਕਹਿੰਦੇ ਵੀ ਕਿਸੇ ਤਰ੍ਹਾਂ ਹੌਲੀ ਹੌਲੀ। ਇਹਦੇ ਵਿੱਚ ਪੋਲੀਟੀਕਲ ਪਾਰਟੀਆਂ ਦਾ ਕਸੂਰ ਵੀ ਹੈਗਾ, ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ, ਇਹਦੇ ਵਿੱਚ ਲੋਕਾਂ ਦਾ ਕਸੂਰ ਵੀ ਹੈਗਾ। ਮੈਂ ਉੱਥੇ ਦੇ ਲੋਕਾਂ ਨੂੰ ਕੱਲ ਪੁੱਛਿਆ, ਮੈਂ ਕਿਹਾ ਯਾਰ ਤੁਸੀਂ ਉਹਨਾਂ ਦੇ ਵਾਰਸ ਹੀ ਹੋ ਉਹਨਾਂ ਦੇ ਵਾਰਸੀ ਆਪਾਂ ਖੜਦੇ ਨਹੀਂ ਹੈ। ਸਾਡਾ ਜਿਹੜਾ ਸੋਸ਼ਲ ਸਟਰਕਚਰ ਹੈ, ਸਾਡਾ ਸਮਾਜਿਕ ਢਾਂਚਾ ਆ, ਉਹਦੇ ਵਿੱਚ ਜੇ ਅਸੀਂ ਬਦਲਾਅ ਨਹੀਂ ਲੈ ਕੇ ਆਏ, ਅਸੀਂ ਸੋਚ ਨਹੀਂ ਬਦਲੀ, ਉਹਦਾ ਕਾਰਨ ਇੱਕੋ ਹੀ ਆ। ਮੈਂ ਤਾਂ ਜਿੰਨਾ ਕੁ ਪੋਲੀਟੀਕਲੀ ਸਮਝ ਸਕਿਆ ਕਿ ਪਿੰਡਾਂ ਦੇ ਵਿੱਚ ਜੇ ਤਾਏ ਨੇ ਖੱਬੇ ਨੂੰ ਜਾਣਾ ਤਾਂ ਚਾਚੇ ਦਾ ਪੱਕਾ ਹੀ ਆ ਵੀ ਉਹਨੇ ਸੱਜੇ ਨੂੰ ਜਾਣਾ। ਇਹ ਸਾਡਾ ਬੇਸਿਕ। ਅੱਛਾ, ਪੋਲੀਟੀਕਲ ਲੋਕਾਂ ਨੂੰ ਇਹ ਫਾਇਦਾ ਹੁੰਦਾ, ਉਹ ਕਹਿੰਦੇ ਵੀ ਤਾਇਆ ਇੱਧਰ ਆ ਤੇ ਚਾਚਾ ਸਾਡੇ ਨਾਲ ਆ। ਤੇ ਉਹ ਕਈ ਵਾਰੀ ਇਦਾਂ ਦਾ ਪੋਲੀਟੀਸ਼ੀਅਨ ਵੀ ਉੱਥੇ ਚਲੇ ਜਾਂਦਾ ਜਿਹਨੂੰ ਉੱਪਰੋਂ ਸਮਾਨ ਬਿਲਕੁਲ ਖਾਲੀ ਹੋਵੇ ਤੇ ਉਹਦੇ ਨਾਲ ਵੀ ਉਹ ਜਾ ਕੇ ਤੁਰ ਪੈਂਦੇ ਆ। ਮੈਂ ਤਾਂ ਪਿੰਡਾਂ ਦੇ ਵਿੱਚ ਇਹ ਵੀ ਕਹਿਣਾ ਹੁੰਦਾ, ਯਾਰ ਸਾਰਿਆਂ ਨੂੰ ਇਕੱਠਿਆਂ ਨੂੰ ਸੱਦ ਲਓ, ਇਹਨਾਂ ਨੂੰ ਪੁੱਛੋ ਤਾਂ ਸਹੀ, ਮੈਡਮ, ਇਹਨਾਂ ਨੂੰ ਪੁੱਛੋ ਤਾਂ ਸਹੀ ਵੀ ਐਕਚੁਅਲੀ ਤੁਹਾਡੇ ਕੋਲ ਹੈ ਕੀ ਆ, ਤੁਸੀਂ ਕਰਨਾ ਕੀ ਚਾਹੁੰਦੇ ਆ। ਕਿਉਂਕਿ ਕੋਈ ਫ੍ਰੀ ਵੀ ਵੰਡੀ ਜਾਂਦਾ, ਕੋਈ ਕੁਛ ਵੰਡੀ ਜਾਂਦਾ, ਵੰਡੀ ਕਾਹਦੇ ਨਾਲ ਜਾਵਾਂਗੇ? 5 ਲੱਖ ਕਰੋੜ ਦਾ ਕਰਜ਼ਾ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਣ ਐ ਸਰਕਾਰ ਨੇ ਜਾਣਾ। ਮੈਂ ਨਹੀਂ ਕਹਿੰਦਾ ਪਿਛਲੀਆਂ ਸਰਕਾਰਾਂ ਨੇ ਵੀ ਕੋਈ ਇਹਦੇ ਤੇ ਬਹੁਤ ਚੰਗਾ ਕੀਤਾ, ਪਰ ਕੁਛ ਚੰਗਾ ਕੀਤਾ, ਲੇਕਿਨ ਹੁਣ ਤਾਂ ਸਿਰੇ ਲੱਗ ਗਈ। ਔਰ ਸਾਡਾ ਸੱਚੀ ਗੱਲ ਹੈ, ਇਸ ਸਰਕਾਰ ਨੇ ਸਭ ਤੋਂ ਵੱਧ ਜਿਹੜਾ ਨੰਗ ਜ਼ਾਹਰ ਕੀਤਾ ਨਾ, ਜਿਹੜਾ 100 ਕੁ ਬੰਦਾ ਦਿੱਲੀਓਂ ਲਿਆ ਕੇ ਬਿਠਾਲ ਦਿੱਤਾ, ਸੀਐਮ ਦਾ ਆਫਿਸ ਵੀ ਕੰਟਰੋਲ ਕਰ ਲਿਆ, ਮਿਨਿਸਟਰਾਂ ਦੀ ਤਾਂ ਗੱਲ ਹੀ ਛੱਡੋ, ਦੀ ਤਾਂ ਗੱਲ ਹੀ ਛੱਡੋ। ਨਹੀਂ ਤਾਂ ਯਾਰ ਅਸੀਂ ਬਾਹਰ ਤਾਂ ਲੋਕੀ ਸਾਨੂੰ ਇਹ ਕਹਿੰਦੇ ਹੁੰਦੇ ਸੀ, ਯਾਰ ਇਹ ਮਾਰਸ਼ਲ ਕੌਮ ਹੈਗੀ ਆ, ਇਹ ਪੰਜਾਬੀ ਲੜਨ ਵਾਲੇ ਆ, ਤੇ ਇਹ ਸਾਡਾ ਹਾਲਾਤ ਜਿਹੜੇ ਅੱਜ ਦੇ ਪੈਦਾ ਹੋਏ। ਪਰ ਮੈਨੂੰ ਲੱਗਦਾ ਕਿ ਆਹ ਜਿਹੜੀ ਜਥੇਬੰਦੀ ਆ, ਇਹਨਾਂ ਦੀ ਬਹੁਤ ਵਧੀਆ ਪਹਿਲ ਹੈ। ਇਹ ਸਾਡੀ ਜਿੱਥੇ ਮਰਜ਼ੀ ਡਿਊਟੀ ਲਾਉਣਗੇ, ਚਾਹੇ ਪਾਣੀ ਪਿਲਾਉਣ ਤੇ ਲਾ ਦੇਣ, ਚਾਹੇ ਕਿਤੇ ਗੇਟ ਤੇ ਲਾ ਦੇਣ। ਹਾਂ, ਡੈਫੀਨੇਟਲੀ, ਕਿਉਂਕਿ ਪੰਜਾਬ ਦੀ ਗੱਲ ਹੈ। ਬਿਲਕੁਲ 10 ਤਰੀਕ ਨੂੰ ਅਸੀਂ ਆਵਾਂਗੇ, ਜੋ ਜੋ ਵੀ ਕੰਟਰੀਬਿਊਟ ਕਰ ਸਕਦੇ ਹਾਂ ਅਸੀਂ ਕਰਾਂਗੇ। ਇਹਨੂੰ ਅਸੀਂ ਪੋਲੀਟੀਕਲ ਅਖਾੜਾ ਨਹੀਂ ਬਣਾਉਣਾ, ਇਹਨੂੰ ਪਿਓਰਲੀ ਪੰਜਾਬ ਦੀ ਮੈਰਿਟ ਦੀ ਗੱਲ, ਡੈਮੋਕ੍ਰੈਟਿਕ ਰਾਈਟਸ ਦੀ ਗੱਲ ਔਰ ਇਸ ਯੂਨੀਵਰਸਿਟੀ ਦੀ ਹੋਂਦ ਦੀ ਔਰ ਪੰਜਾਬ ਦੀ ਹੋਂਦ ਦੀ। ਕਿਉਂਕਿ ਪਿਛਲੇ ਸਮੇਂ 'ਚ ਤੁਹਾਨੂੰ ਯਾਦ ਹੋਣਾ ਵੀ ਸਰਕਾਰਾਂ ਨੇ ਇਹ ਵੀ ਗੱਲ ਚਲਾਈ ਸੀ ਵੀ 10 ਏਕੜ ਜ਼ਮੀਨ ਵਿਧਾਨ ਸਭਾ ਹਰਿਆਣੇ ਦੇ ਲਈ ਅਲੱਗ ਦੇ ਦਈਏ। ਉਹ ਇੱਕ ਰੋਜ਼ ਕੋਈ ਨਾ ਕੋਈ ਨਵੀਂ ਗੱਲ ਛੱਡ ਕੇ ਦੇਖਦੇ ਆ। ਹੁਣ ਵੀ ਜਿਹੜਾ ਦੋ ਨੋਟੀਫਿਕੇਸ਼ਨ ਕੀਤੇ, ਇੱਕ ਨੋਟੀਫਿਕੇਸ਼ਨ ਪਹਿਲਾਂ ਕੀਤਾ ਜਿਹਦੇ ਤੇ ਕਹਿਤਾ ਵੀ ਵਿਡਰਾਅ ਕਰ ਲਿਆ, ਉਹਨੂੰ ਮੇਰਾ ਖਿਆਲ ਆ ਖੂਬ ਚੈਨਲਾਂ ਨੇ, ਤੁਸੀਂ ਵੀ ਸਭ ਨੇ ਚਲਾਇਆ, ਮੈਂ ਵੀ ਸੱਚੀ ਗੱਲ ਆ ਕਹਿਣ ਲੱਗਾ ਸੀਗਾ, ਲੇਕਿਨ ਜਦੋਂ 15-20 ਮਿੰਟਾਂ ਬਾਅਦ ਹੀ ਇੱਕ ਦੂਸਰਾ ਨੋਟੀਫਿਕੇਸ਼ਨ ਇਸ਼ੂ ਕਰ ਦਿੱਤਾ ਵੀ ਅਸੀਂ ਇਹ ਜਿਹੜਾ ਆ ਇਹ ਸਿਰਫ ਤੇ ਸਿਰਫ ਇਹਦਾ ਸਮਾਂ ਜਿਹੜਾ ਸਸਪੈਂਡ ਕੀਤਾ ਆ, ਬਾਕੀ ਤਾਂ ਸਾਰਾ ਕੁਝ ਜੋ ਅਸੀਂ ਕੀਤਾ ਉਹ ਬਹਾਲ ਹੈਗਾ। ਸੋ ਮੈਨੂੰ ਲੱਗਦਾ ਇਦਾਂ ਦੀਆਂ ਚਲਾਕੀਆਂ ਇਹਦੇ ਵਿੱਚ ਨਾ ਮੈਨੂੰ ਮਾਨਸਿਕਤਾ ਦੀ ਪ੍ਰੋਬਲਮ, ਇਹਨਾਂ ਦੀ ਮਾਨਸਿਕਤਾ ਦੀ ਪ੍ਰੋਬਲਮ ਹੈ ਕਿ ਕੋਈ ਜਦੋਂ ਜਦੋਂ ਵੀ ਸੈਂਟਰਲਾਈਜੇਸ਼ਨ ਹੋਈ ਆ ਕਿਸੇ ਚੀਜ਼ ਦੀ ਵੀ, ਉਦੋਂ ਉਦੋਂ ਉਹਦੀਆਂ ਬਹੁਤੀਆਂ, ਕਿਉਂਕਿ ਦੇਖੋ ਮੰਨ ਲਓ ਇੱਕ ਬਿਊਰੋਕਰੈਟ ਆ, ਆਈਏਐਸ ਆ, ਇੱਕ ਆਈਪੀਐਸ ਆ, ਉਹ ਦਿੱਲੀ ਦੇ ਵਿੱਚ ਵੀ ਤਾਂ ਉਹੀ ਆ ਜਿਹੜਾ ਇੱਥੇ ਹੈਗਾ। ਤੇ ਜੇ ਉਹ ਇੱਥੇ ਫੈਸਲੇ ਅਸੀਂ ਠੀਕ ਤਰ੍ਹਾਂ ਕਰ ਸਕਦੇ, ਅਸੀਂ ਦਿੱਲੀ ਜ਼ਰੂਰ ਜਾਣਾ ਹੈਗਾ। ਕਿਉਂਕਿ ਅਸੀਂ ਜਿੰਨਾ ਚਿਰ ਡੀਸੈਂਟਰਲਾਈਜ਼ ਨਹੀਂ ਕਰਦੇ, ਜਿੰਨਾ ਚਿਰ ਅਸੀਂ ਡੈਮੋਕ੍ਰੈਟਿਕ ਚੁਣੇ ਹੋਏ ਨੁਮਾਇੰਦੇ, ਮੈਂ ਤਾਂ ਇਸ ਸਟੂਡੈਂਟ ਜਥੇਬੰਦੀ ਨੂੰ ਇਹ ਵੀ ਕਹੂੰਗਾ ਕਿ ਤੁਸੀਂ ਪੋਲੀਟੀਕਲ ਸਿਸਟਮ ਦੇ ਵਿੱਚ ਵੀ ਆਓ, ਕਿਉਂਕਿ ਜਿੰਨਾ ਚਿਰ ਪੜ੍ਹਿਆ ਲਿਖਿਆ ਵਰਗ ਇਹਦੇ ਵਿੱਚ ਨਹੀਂ ਆਊਗਾ, ਖੜਾ ਹੋਣ ਵਾਲਾ ਵਰਗ ਇਹਦੇ ਵਿੱਚ ਨਹੀਂ ਆਊਗਾ, ਓਨਾ ਚਿਰ ਮੈਨੂੰ ਲੱਗਦਾ ਪੋਲੀਟੀਕਲ ਸਿਸਟਮ ਦੇ ਵਿੱਚ ਵੀ ਬਹੁਤ ਸੁਧਾਰ ਹੋਣ ਦੇ ਚਾਂਸਸ ਨਹੀਂ ਹੈਗੇ। ਆਉਣ ਦੀ ਜ਼ਰੂਰਤ ਹੈ, ਕਿਉਂਕਿ ਮੈਂ ਵੀ ਇਹੀ ਸੋਚਦਾ ਸੀ ਜਿੱਦਣ ਮੈਂ ਡਾਇਰੈਕਟਰ ਸਪੋਰਟਸ ਤੋਂ ਰਿਜ਼ਾਈਨ ਕੀਤਾ ਤੇ ਮੈਂ ਪਹਿਲਾਂ ਇਹ ਗੱਲ ਕਹੀ ਸੀ ਵੀ ਯਾਰ ਮੇਰਾ ਇਹ ਫੀਲਡ ਨਹੀਂ ਹੈ, ਮੈਂ ਨਹੀਂ ਆਉਂਦਾ। ਲੇਕਿਨ ਯਾਰ ਜਿੱਦਾਂ ਕਹਿੰਦੇ ਹੁੰਦੇ ਨਾ ਵੀ ਭਗਤ ਸਿੰਘ ਤਾਂ ਜੰਮੇ ਪਰ ਜੰਮੇ ਗੁਆਂਢੀ ਦੇ ਘਰ। ਇਹ ਸਾਰੇ ਜਦੋਂ ਇਹ ਸੋਚਣ ਲੱਗ ਪੈਣਗੇ ਤਾਂ ਫਿਰ ਕਿੱਦਾਂ ਸਿਸਟਮ ਦੇ ਵਿੱਚ ਬਦਲਾਅ ਆਊਗਾ? ਯੈਸ, ਇਹਦੇ ਵਿੱਚ ਮੈਨੂੰ ਲੱਗਦਾ ਡਿਫਿਕਲਟੀਜ਼ ਹੈਗੀਆਂ, but at the same time ਚੰਗੇ ਲੋਕਾਂ ਨੂੰ ਇਹਦੇ ਵਿੱਚ ਆਉਣ ਦੀ ਜ਼ਰੂਰਤ ਹੈ। ਔਰ ਖਾਸ ਕਰਕੇ ਡੈਮੋਕ੍ਰੇਸੀ ਦਾ ਜਿਹੜਾ ਫੋਰਥ ਪਿੱਲਰ ਆ, ਇਹ ਮੇਰੇ ਵੱਲ ਨੂੰ ਦੇਖ ਕੇ ਹੱਸ ਰਿਹਾ ਸੀ ਵੀ ਆਹ ਗੱਲ ਕੀਤੀ ਨਹੀਂ ਹੈ ਵੀ ਪਿਛਲੇ ਸਮੇਂ 'ਚ ਤੁਹਾਡਾ ਵੀ ਗਲਾ ਇਹਨੇ ਬਹੁਤ ਘੁੱਟਿਆ, ਤੇ ਹੁਣ ਜਿੱਦਣ ਆ ਮੈਂ ਦੇਖਿਆ, ਜਿੱਦਣ ਅਖਬਾਰਾਂ ਅਖਬੂਰਾਂ ਨਹੀਂ ਮੈਨੂੰ ਲੱਗਦਾ ਜਾਣ ਨਹੀਂ ਦਿੱਤੀਆਂ, ਆ ਰੋਕ ਲਏ ਫੋਰ ਵੀਲਰ ਤੇ ਦੂਸਰੇ ਤੀਸਰੇ। ਸਿਰਫ ਇੰਨਾ ਕੁ ਆ ਕਿ ਆਪਣੇ ਮੀਡੀਆ ਹਾਊਸਸ ਨੂੰ ਵੀ ਇਹ ਗੱਲ ਕਹੋ ਕਿ ਯਾਰ ਡੈਮੋਕ੍ਰੇਸੀ ਦੀ ਬਿਊਟੀ ਇਹ ਆ ਵੀ ਜੇ ਚਾਰੇ ਪਿੱਲਰ ਠੀਕ ਕੰਮ ਕਰਨਗੇ ਤਾਂ ਤਾਂ ਹੀ ਜਾ ਕੇ ਸਾਡਾ ਸਾਰਿਆਂ ਦਾ ਚੰਗੇ ਪਾਸੇ ਨੂੰ ਸੁਧਾਰ ਹੋ।